ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਸਕੱਤਰੇਤ ਵਿਖੇ, ਤੇ ਦੱਸ ਦਈਏ ਕਿ ਅੱਜ ਵਿਸ਼ੇਸ਼ ਤੌਰ ਦੇ ਉੱਤੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੁਝ ਅਕਾਲੀ ਲੀਡਰਸ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਸਨ ਆਪਣਾ ਸਪਸ਼ਟੀਕਰਨ ਦੇਣ ਵਾਸਤੇ, ਤਾਂ ਉੱਥੇ ਹੀ ਅੱਜ Bibi Jagir Kaur ਜੀ, Parminder Dhindsa ਤਾਂ ਉਹਨਾਂ ਦੇ ਨਾਲ ਹੋਰ ਵੀ ਕੁਝ ਅਕਾਲੀ ਲੀਡਰਸ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਰਹੇ ਨੇ, ਤਾਂ ਆਪਣਾ ਸਪਸ਼ਟੀਕਰਨ ਖਾਸ ਤੌਰ ਦੇ ਉੱਤੇ ਉਹਨਾਂ ਵੱਲੋਂ ਇਹ ਦਿੱਤਾ ਜਾਣਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਜਦੋਂ ਜੋ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਜੋ ਸੁਣਾਇਆ ਗਿਆ ਸੀਗਾ, ਜੋ ਇੱਕ ਆਦੇਸ਼ ਹੁਕਮ ਦਿੱਤੇ ਗਏ ਸਨ ਕਿ ਜਿੰਨੀ ਕੈਬਨਿਟ ਹੈਗੀ ਆ, ਜੋ ਰਹਿੰਦੀ ਸਰਕਾਰ 2007 ਤੋਂ 17 ਤੱਕ ਦੀ ਅਕਾਲੀ ਦਲ ਦੀ ਸਰਕਾਰ ਸੀਗੀ, ਤਾਂ ਉਹਨਾਂ ਦੇ ਵਿੱਚ ਜਿੰਨੇ ਵੀ ਕੈਬਨਿਟ ਦੇ ਮੈਂਬਰ ਹੈਗੇ ਸਨ ਜਾਂ ਸਰਕਾਰ ਦੇ ਜਿਹੜੇ ਭਾਗੀਦਾਰ ਹੈਗੇ ਸਨ, ਤਾਂ ਉਹ ਇੱਥੇ ਪਹੁੰਚ ਕੇ ਆਪਣਾ 15 ਦਿਨਾਂ ਦੇ ਅੰਦਰ ਅੰਦਰ ਸਪਸ਼ਟੀਕਰਨ ਦੇਣ। ਤਾਂ ਜਿੱਥੇ ਬੀਤੇ ਦਿਨਾਂ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਵੀ ਪਹੁੰਚੇ ਨੇ, ਤਾਂ ਜਾਂ ਹੋਰ ਵੀ ਸੁੱਚਾ ਸਿੰਘ ਲੰਗਾਹ ਹੋਣਾਂ ਦੀ ਗੱਲ ਕਰ ਲਈਏ ਜਾਂ ਹੋਰ ਵੀ ਬਾਕੀ ਅਕਾਲੀ ਲੀਡਰਸ ਦੀ ਗੱਲ ਕਰ ਲਈਏ, ਤਾਂ ਕਈ ਲੀਡਰਸ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਏ ਨੇ, ਮੱਥਾ ਟੇਕਿਆ, ਤਾਂ ਆਪਣਾ ਸਪਸ਼ਟੀਕਰਨ ਸਕੱਤਰੇਤ ਵਿਖੇ ਦਿੱਤਾ ਉਹਨਾਂ ਨੇ। ਤਾਂ ਉੱਥੇ ਹੀ ਅੱਜ ਖਾਸ ਤੌਰ ਦੇ ਉੱਤੇ ਜੋ Bibi Jagir Kaur ਜੀ, ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਤਾਂ ਸਰਕਾਰ ਦੇ ਵਿੱਚ ਵੀ ਉਹਨਾਂ ਦਾ ਜੋ ਕਹਿ ਸਕਦੇ ਹਾਂ ਕਿ ਇੱਕ ਵੱਡਾ ਯੋਗਦਾਨ ਰਿਹਾ ਅਕਾਲੀ ਦਲ ਸਰਕਾਰ ਦੇ ਵਿੱਚ, ਤਾਂ Bibi Jagir Kaur ਜੀ ਅੱਜ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚਣਗੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜੋ ਆਪਣਾ ਸਪਸ਼ਟੀਕਰਨ ਦਿੱਤਾ ਜਾਣਾ ਹੈਗਾ, ਤਾਂ ਉਹਨਾਂ ਦੇ ਨਾਲ Parminder Dhindsa ਜਾਂ ਉਸ ਤੋਂ ਇਲਾਵਾ ਹੋਰ ਵੀ ਕਈ ਅਕਾਲੀ ਲੀਡਰਸ ਉਹਨਾਂ ਦੇ ਨਾਲ ਹੋ ਸਕਦੇ ਨੇ, ਕਿਉਂਕਿ ਜੋ ਸੂਤਰਾਂ ਮੁਤਾਬਕ ਤਾਂ ਜਾਣਕਾਰੀ ਆ ਰਹੀ ਹੈ ਕਿ ਉਹਨਾਂ ਦੇ ਨਾਲ ਹੋਰ ਵੀ ਜਿਹੜੇ ਅਕਾਲੀ ਲੀਡਰਸ ਹੋ ਸਕਦੇ ਨੇ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵਕਤ ਵੀ ਮੌਜੂਦ ਹੈਗੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਸਕੱਤਰੇਤ ਵਿਖੇ, ਦਫ਼ਤਰ ਵਿਖੇ ਮੌਜੂਦ ਹੈਗੇ ਹਾਂ। ਤਾਂ ਅੱਜ ਆਪਣਾ ਸਪਸ਼ਟੀਕਰਨ ਬੀਬੀ ਜੀ ਵੱਲੋਂ ਵੀ ਦਿੱਤਾ ਜਾਣਾ, ਤਾਂ ਉਹਨਾਂ ਤੋਂ ਇਲਾਵਾ ਉਸ ਤੋਂ ਬਾਅਦ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਫਿਰ 15 ਤਰੀਕ ਤੱਕ ਦਾ ਸਮਾਂ, ਜੋ 15 ਦਿਨਾਂ ਦਾ ਜੋ ਆਪਾਂ ਕਹਿ ਸਕਦੇ ਹਾਂ ਸਮਾਂ ਜੋ ਪੰਜ ਸਿੰਘ ਸਾਹਿਬਾਨਾਂ ਨੇ ਦਿੱਤਾ ਸੀਗਾ, 15 ਦਿਨਾਂ ਦੇ ਅੰਦਰ ਉਹ ਇੱਥੇ ਪੇਸ਼ ਹੋਣ ਜਿੰਨੇ ਵੀ ਅਕਾਲੀ ਲੀਡਰਸ ਹੈਗੇ ਨੇ, ਜਿਨ੍ਹਾਂ ਦੀ ਸਰਕਾਰ ਰਹੀ ਆ, ਉਹ ਸਰਕਾਰ 'ਚ ਭਾਗੀਦਾਰ ਰਹੇ ਨੇ, ਸਰਕਾਰ 'ਚ ਕੈਬਨਿਟ ਦੇ ਹਿੱਸੇਦਾਰ ਜੋ ਰਹੇ ਨੇ, ਉਹ ਅੱਜ ਇੱਥੇ ਆਉਣਗੇ। ਤਾਂ ਉਹਨਾਂ ਤੋਂ ਇਲਾਵਾ ਜਦੋਂ 15 ਤਰੀਕ ਤੋਂ ਬਾਅਦ ਜਾਂ 15 ਦਿਨਾਂ ਦੇ ਬਾਅਦ ਜੇ ਆਪਾਂ ਗੱਲ ਕਰ ਲਈਏ, ਜਦੋਂ ਸਿੰਘ ਸਾਹਿਬ ਵੱਲੋਂ ਫਿਰ ਤੋਂ ਇਕੱਤਰਤਾ ਹੋਏਗੀ, ਫਿਰ ਉਸ ਤੋਂ ਬਾਅਦ ਜਦੋਂ ਆਪਣਾ ਫੈਸਲਾ ਜੋ ਕਹਿ ਸਕਦੇ ਹਾਂ ਕਿ ਸਿੰਘ ਸਾਹਿਬ ਵੱਲੋਂ ਦਿੱਤਾ ਜਾਣਾ ਹੈਗਾ, ਕਿਉਂਕਿ ਕੌਮ ਦੀ ਨਿਗਾਹਾਂ ਜੋ ਇਸ ਮੀਟਿੰਗ ਦੇ ਉੱਤੇ ਲਗਾਤਾਰ ਟਿਕੀਆਂ ਹੋਈਆਂ ਨੇ ਕਿ ਕੀ ਫੈਸਲਾ ਹੁਣ ਜੋ ਸਿੰਘ ਸਾਹਿਬ ਲੈਂਦੇ ਨੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਵੱਲੋਂ ਜੋ ਹੈ ਇੱਕ ਖਾਸ ਫੈਸਲਾ, ਕਿਉਂਕਿ ਕਹਿ ਸਕਦੇ ਹਾਂ ਕਿ ਪੂਰੇ ਸਿੱਖ ਜਗਤ ਨੂੰ ਇੱਕੋ ਤੇ ਇੱਕੋ ਇਹੀ ਉਡੀਕ ਹੈਗੀ ਹੈ ਕਿ ਜੋ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਕਿਉਂਕਿ ਬਾਦਲ ਸਰਕਾਰ ਦੇ ਵਿੱਚ ਜੋ ਅਕਾਲੀ ਦਲ ਸਰਕਾਰ ਦੇ ਵਿੱਚ ਖਾਸ ਕਰਕੇ ਜੋ ਕੁਤਾਹੀਆਂ, ਗਲਤੀਆਂ, ਗੋਲੀ ਕਾਂਡ, ਜੋ ਕਹਿ ਸਕਦੇ ਹਾਂ ਕਿ ਬੇਅਦਬੀਆਂ, ਤਾਂ ਇਹ ਸਾਰਾ ਕੁਝ ਹੁੰਦਾ, ਤਾਂ ਹੁੰਦਾ ਵੀ ਉਦੋਂ ਹੈ ਜਦੋਂ ਪੰਥ ਦੀ ਸਰਕਾਰ ਹੁੰਦੀ ਆ, ਪੰਥਕ ਸਰਕਾਰ ਹੁੰਦੀ ਆ ਪੰਜਾਬ ਦੇ ਵਿੱਚ। ਤਾਂ ਉਸ ਦੌਰਾਨ ਇੰਨੀਆਂ ਗਲਤੀਆਂ ਹੋਣ ਤੋਂ ਬਾਅਦ ਤਾਂ ਕੌਮ ਪੰਥਕ ਪਾਰਟੀ ਨੂੰ ਨਕਾਰਦੀ ਆ, ਤਾਂ ਉਸ ਤੋਂ ਬਾਅਦ ਹੁਣ ਅੱਜ ਦੇ ਸਮੇਂ ਦੇ ਵਿੱਚ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਜਦੋਂ ਇੱਕ ਤੋਂ ਦੋ ਸੀਟਾਂ ਤੇ ਰਹਿ ਜਾਂਦਾ, ਤਾਂ ਉਸ ਤੋਂ ਬਾਅਦ ਜਦੋਂ ਆਪਾਂ ਕਹਿ ਸਕਦੇ ਹਾਂ ਕਿ ਬਾਗੀ ਧੜ ਖੜਾ ਹੁੰਦਾ ਤੇ ਬਾਗੀ ਧੜ ਵੱਲੋਂ ਕਈ ਸਵਾਲ ਚੱਕੇ ਜਾਂਦੇ ਨੇ ਸੁਖਬੀਰ ਸਿੰਘ ਬਾਦਲ ਹੋਣਾ ਦੇ, ਤੇ ਉਸ ਤੋਂ ਬਾਅਦ ਬਾਦਲ ਹੋਣਾ ਨੂੰ ਖਾਸ ਕਰਕੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜਦੋਂ ਸਿੰਘ ਸਾਹਿਬ ਵੱਲੋਂ ਕਿਹਾ ਜਾਂਦਾ, ਤਾਂ ਜੋ ਸੁਖਬੀਰ ਸਿੰਘ ਬਾਦਲ ਨੇ ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚਦੇ ਨੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ। ਤਾਂ ਉਸ ਤੋਂ ਬਾਅਦ ਜਦੋਂ ਬਾਕੀ ਅਕਾਲੀ ਲੀਡਰਸ ਆਉਂਦੇ ਨੇ, ਤਾਂ ਜਦੋਂ ਸਿੰਘ ਸਾਹਿਬ ਜੀ ਦੀ ਇਕੱਤਰਤਾ ਹੁੰਦੀ ਹੈ, ਤਾਂ ਉਸ ਤੋਂ ਬਾਅਦ ਬਾਕੀ ਅਕਾਲੀ ਲੀਡਰ ਕੈਬਨਿਟ ਦੇ ਵਿੱਚੋਂ ਆਉਂਦੇ ਨੇ, ਤਾਂ ਉਦੋਂ ਫਿਰ ਸੁਖਬੀਰ ਸਿੰਘ ਬਾਦਲ ਆ ਕੇ ਇੱਥੇ ਮਾਫੀ ਵੀ ਮੰਗਦੇ ਨੇ, ਮਾਫੀ ਨਾਮਾ ਵੀ ਆਪਣਾ ਇੱਕ ਪੱਤਰ, ਜੋ ਮਾਫੀ ਪੱਤਰ ਵੀ ਆਪਣਾ ਇੱਥੇ ਦਿੰਦੇ ਨੇ। ਤਾਂ ਫਿਰ ਉਸ ਤੋਂ ਬਾਅਦ ਬਾਕੀ ਅਕਾਲੀ ਲੀਡਰ ਜਿਹੜੀ ਕੈਬਨਿਟ ਹੈਗੀ ਆ ਉਹ ਵੀ ਆਉਂਦੇ ਆ, ਤਾਂ ਉਹਨਾਂ ਵੱਲੋਂ ਵੀ ਆਪਣਾ ਸਪਸ਼ਟੀਕਰਨ ਇੱਥੇ ਦਿੱਤਾ ਜਾਂਦਾ। ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਅੱਜ Bibi Jagir Kaur ਜੀ, ਉਹਨਾਂ ਦੇ ਨਾਲ Parminder Dhindsa, ਕੀ ਉਹ ਇੱਥੇ ਪਹੁੰਚਦੇ ਨੇ, ਤਾਂ ਉਹਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਅਕਾਲੀ ਲੀਡਰ ਜਿਹੜੇ ਨੇ ਉਸ ਵੇਲੇ ਦੇ ਜੋ ਕੈਬਨਿਟ ਦੇ ਭਾਗੀਦਾਰ ਰਹੇ ਨੇ, ਜੋ ਸਰਕਾਰ ਦੇ ਭਾਗੀਦਾਰ ਰਹੇ ਨੇ, ਉਹ ਕਿਹੜੇ-ਕਿਹੜੇ ਇੱਥੇ ਪਹੁੰਚਦੇ ਨੇ, ਤਾਂ ਇਹ ਵੀ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਤਾਂ ਅੱਜ ਇੱਥੇ ਪਹੁੰਚ ਕੇ ਉਹਨਾਂ ਵੱਲੋਂ ਜਿਹੜਾ ਆਪਣਾ ਸਪਸ਼ਟੀਕਰਨ ਦਿੱਤਾ ਜਾਣਾ ਹੈਗਾ, ਤਾਂ ਸਪਸ਼ਟੀਕਰਨ ਤੋਂ ਬਾਅਦ ਫਿਰ ਤੋਂ ਇੱਕ ਵਾਰੀ ਸਿੰਘ ਸਾਹਿਬ ਜੀ ਦੀ ਇਕੱਤਰਤਾ ਹੋਏਗੀ। ਇਕੱਤਰਤਾ ਦੇ ਵਿੱਚ ਕੀ ਜਿਹੜੇ ਆ ਹੁਣ ਫੈਸਲੇ ਸੁਣਾਏ ਜਾਂਦੇ ਨੇ, ਕਿਉਂਕਿ ਕੌਮ ਨੂੰ ਸਿਰਫ ਤਾਂ ਸਿਰਫ ਉਹਨਾਂ ਫੈਸਲਿਆਂ ਦੀ ਉਡੀਕ ਹੈਗੀ ਆ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੂੰ, ਜੋ ਕਿ ਜਿਨ੍ਹਾਂ ਦੇ ਕਾਰਜਕਾਲ ਦੌਰਾਨ ਇੰਨੀਆਂ ਗਲਤੀਆਂ ਹੋਈਆਂ, ਕੁਤਾਹੀਆਂ ਹੋਈਆਂ, ਕਿ ਉਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਆ। ਇਹ ਵੀ ਜ਼ਰੂਰ ਕੱਲੀ ਕੱਲੀ ਤਸਵੀਰ ਸਾਂਝੀ ਕਰਾਂਗੇ। ਤਾਂ ਅੱਜ ਦੀ ਵੀ ਜਿੱਥੇ ਕਿ Bibi Jagir Kaur ਜੀ ਪਹੁੰਚਣਗੇ, ਤਾਂ ਉਹ ਵੀ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅੱਛੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।